ਕੀ ਕੀ ਗੱਲਬਾਤ ਹੋਈ ਕੀ ਤਾਂ ਮੈਂ ਪ੍ਰਧਾਨ ਬਣੇ ਰਹਿਣਗੇ ਉਹਦੇ ਬਾਰੇ ਕੁੜੀ ਜਾਣਦਾ ਮੈਂ ਕੱਲ ਹੁਸ਼ਿਆਰਪੁਰ ਆਸੀ ਪਰਵਾਹ ਕਰਨੀ ਤੇ ਉਹਨਾਂ ਨੂੰ ਭੇਜ ਦੇਣ ਵਾਸਤੇ ਗਿਆ ਸੀ ਔਰ ਉਹਨਾਂ ਨੇ ਉਹਨਾਂ ਦੇ ਘਰ ਗੁਰੂ ਸਾਹਿਬ ਨੇ ਕੋਰਟ ਦੇ ਇਖਤਿਆਰ ਬਖਸ਼ਿਸ਼ ਕੀਤੀ ਹੈ ਔਰ ਇਸ ਵਿਸ਼ੇ ਤੇ ਗੱਲ ਕੀਤੀ ਹੈ ਉਹਨਾਂ ਨੂੰ ਯਾਦ ਹੈ ਤੁਸੀਂ ਜੋ ਸ਼ਰਨ ਕੁਦਰ ਪ੍ਰਬੰਧ ਕਮੇਟੀ ਦੇ ਪ੍ਰਧਾਨ ਵੀ ਤੁਸੀਂ ਹੋ ਕੋਤ ਤੁਸੀਂ ਆ ਕੇ ਸਮਾਰੋ ਕਿਉਂਕਿ ਐਸੇ ਗੁਰਸਿੱਖਾਂ ਦੀ ਲੇਕਿਨ ਇਮਾਨਦਾਰ ਜਿੰਦੀ ਦੇ ਕੁਆਰਟਰ ਸ਼੍ਰੋਮਨ ਬੋਰਡ ਦੁਆਰਾ ਪ੍ਰਬੰਧਿਤ ਕਮੇਟੀ ਨੂੰ ਪੰਜ ਨੂੰ ਬਹੁਤ ਚਰੂਰ ਹੈ ਉਹਨਾਂ ਨੇ ਪ੍ਰਧਾਨ ਦੇ ਨਾਲ ਨਾਲ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਦੀਬਾ ਦਿੱਤਾ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤਾਂ ਪੰਜ ਮੈਂਬਰੀ ਕਮੇਟੀ ਦਾ ਕੀ ਰੂਪਰੇਖਾ ਹੋਏਗੀ ਕੀ ਕੰਮ ਕਰਨਗੇ ਦੇਖੋ 2 ਦਸੰਬਰ 2024 ਨੂੰ ਜਿੱਥੇ ਅਕਾਲਤਰ ਸਾਹਿਬ ਦੀ ਤਸੀਲ ਤੋਂ ਪੰਜ ਸਿੰਘ ਸਹਿਬਾਨ ਨੇ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਧਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ 2.5 ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੇ ਕਾਰਜਗੁਜ਼ਾਰ ਜਿਹੜੀ ਹੈ ਉਹ ਬਹੁਤ ਢਲੇ ਰਹੀ ਹੈ ਔਰ ਪਿਛਲੇ ਦਿਨੀ ਸਾਨੂੰ ਉਹਨਾਂ ਨੇ ਕਾ ਕੇ ਪੱਤਰ ਸੰਭੇਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ ਕਿਸੇ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰ ਕਮੇਟੀ ਜਿਹੜੀ ਆ ਬਣਤੀ ਕਰਤੀ ਰਿਹਾ ਸ਼ੁਰੂ ਕਰੇ ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ ਧਾਮੀ ਸਾਹਿਬ ਔਰ ਗੁਰਿੰਦਰ ਸਾਹਿਬ ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਬਡੋਂਗਰ ਸਾਹਿਬ ਦਾ ਤੀਫਾ ਹਾਲਾ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ 5 ਮੈਂਬਰ ਬਾਕੀ ਬਚੇ 5 ਮੈਂਬਰ ਨੇ ਉਹ 5 ਮੈਂਬਰ ਇਸ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ ਉਹਦੇ ਮੁਤਾਬਕ ਆ ਜਿਹੜੀ ਪ੍ਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ। ਜਿਸ ਤਰ੍ਹਾਂ ਅਰਜਿੰਦਰ ਸਿੰਘ ਧਾਮੀ ਨੂੰ ਕਮੇਟੀ ਦਾ ਮੁਖੀ ਜੋ ਹੈ ਲਗਾਇਆ ਗਿਆ ਸੀ ਤਾਂ ਉਹ ਜਿਹੜੇ ਬਾਕੀ 5 ਮੈਂਬਰ ਨੇ ਉਹਨਾਂ ਦਾ ਕੀ ਉਸ ਕਮੇਟੀ ਦੇ ਵਿੱਚ ਰੂਪ ਰੇਖਾ ਜਾਂ ਉਹਨਾਂ ਦਾ ਕੀ ਰੋਲ ਰਹੇਗਾ? ਜੇਕਰ ਦੇਖੋ ਇੱਕ ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ। ਕਾਮੀ ਸਾਹਿਬ ਔਰ ਬਡੂਮ ਕੇ ਸਾਹਿਬ ਦੇ ਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ ਉਹ ਬਣਾਤਾ ਜਾਏ ਇੱਕ ਸਿੰਘ ਜੀ ਤੁਸੀਂ ਕਿਹਾ ਸੀ ਕਿ ਭਰਤੀ ਮਹਿੰਮ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਦੇ ਜ਼ਰੀਏ ਹੋਏਗੀ ਪਰ ਭਰਤੀ ਮਹਿੰਮ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ ਉਹ ਤਾਂ ਲਗਭਗ ਖਤਮ ਹੋਣ ਵਾਲੀ ਹੈ ਅਕਾਦਕ ਸਾਹਿਬ ਦੀ ਤਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਭਰਤੀਆਂ ਆਰੰਭ ਕਰਨੀ ਹੈ ਉਹ ਹਾਲੇ ਆਰੰਭ ਨਹੀਂ ਹੋਈ ऐसेले कह रहे हैं कि वो पांच मेंबर ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਜਿਹੜੇ ਅਕਾਲ ਤੱਕ ਸਾਡੇ ਹੁਕਮਾਤ ਤੇ ਆਰੰਭ ਕਰ ਪੰਚ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ ਮੀਟਿੰਗ ਕਦੋਂ ਤੱਕ ਹੋਣੀ ਬਸ ਕੋ ਦੋ ਚਾਰ ਦਿਨਾਂ ਦੇ ਕੋਸ਼ਿਸ਼ ਹੈ ਕਿ ਮੀਟਿੰਗ ਕੋਈ ਕੁਝ ਸਮਾਰਟ ਮੈਸੇਜ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਵਰਸੀ ਤੇ ਆਪੜ ਅਕਰ ਸੰਤ ਕੇ ਸਾਰੇ ਅਸੀਂ ਜਾਣੇ ਉੱਥੇ ਗਏ ਹੋਣ ਕਰਕੇ ਸ਼ਾਇਦ 2-4 ਦਿਨਾਂ ਤੋਂ ਮਿਲਣ ਜਿਹੜੇ ਆ ਉਹ ਇੱਕ ਸੰਗਤਾਂ ਪੰਤਕੋ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਤੁਹਾਨੂੰ ਵੀ ਹਟਾਏ ਜਾਣ ਦੀ ਤਿਆਰੀ ਹੋ ਰਹੀ ਹੈ ਕੁਝ ਚਿਹਰਿਆਂ ਦਾ ਵੀ ਜ਼ਿਕਰ ਹੋ ਰਿਹਾ ਕਿ ਉਹ ਅਗਲੇ ਸਿੰਘ ਸਹਿਬਾਨ ਹੋ ਸਕਦੇ ਆ ਦੇਖੋ ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ ਮੀਡੀਆ ਰਾਹੀਂ ਅਸੀਂ ਵੀ ਸੁਣਦੇ ਆ ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ ਇਸ ਘਰ ਵਿੱਚ ਮੈਂ ਕਹਾਂ ਜ਼ਰੂਰ ਮੀਡੀਆ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ ਇਸ ਤੋਂ ਅਰਵੇਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂ ਤਾਂ ਜਿਹੜਾ ਧੰਮੀ ਸਾਹਿਬ ਦਾ ਅਸਤੀਫਾ ਸੀ ਉਹਨੂੰ ਲੈ ਕੇ ਕੋਈ ਕੱਲ ਚਰਚਾ ਹੋਈ ਉਹਨਾਂ ਦੇ ਨਾਲ ਦੇਖੋ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਉਹਨਾਂ ਨੂੰ ਕੀ ਹੈ ਕਿ ਤੁਹਾਡੇ ਵਰਗੇ ਲੋਕਾਂ ਦੀ ਇਸ ਇੱਕ ਪੰਥ ਨੂੰ ਸ਼੍ਰੋਮਣੀ ਕਮੇਟੀ ਨੂੰ ਬਕਾਲਤਤਬਾ ਨੂੰ ਬਹੁਤ ਜ਼ਰੂਰਤ ਹੈ ਔਰ ਆਪਣੇ ਅਸਤੀਫੇ ਦੇ ਵਿਚਾਰ ਕਰ ਯਾਨੀ ਹਰਪ੍ਰੀਤ ਸਿੰਘ ਗੁਰਾਂ ਦੇ ਜਿਹੜੀ ਸੇਵਾ ਮੁਕਤੀ ਤਾਂ ਕਰ ਦਿੱਤੀ ਗਈ ਹੈ ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਿਹਾ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਅਕਾਲ ਤਖਤ ਵਰਸਸ ਤਕबीर ਬਾਦਲ ਨਹੀਂ ਹੈ ਇਹ ਧਰਮ ਦੀ ਲੜਾਈ ਹੈ ਦੇਖੋ ਜਿਹੜਾ ਫਸੇਲ ਤੋਂ ਐਲਾਨ ਕੀਤਾ ਹੋਇਆ ਸੀ ਆਰਗਣ ਹਰਪ੍ਰੀਤ ਸਿੰਘ ਦੀ ਉਹਦਾ ਇਸਾਸੀ ਕੇ ਔਰ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਕਿਹਾ ਪਰ ਉਹ ਹੁਣ ਆਜ਼ਾਦ ਹੋ ਕੇ ਤੇ ਉਹ ਆਪਣਾ ਵਿਚਰ ਰਹਿਣੇ ਅਗਰੇਤਵਾਲ ਕਿਤੇ ਤਰ੍ਹਾਂ ਦੀ ਕੋਈ ਚਿੰਤਾ ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਛੋਰਾਂ ਨਾਲ ਚੱਲ ਰਹੀਆਂ ਮੈਂ ਕੱਪੜੇ ਡੈਕਸ ਪਾਏ ਹੋਏ ਨੇ ਪਰਵਾਨ ਧੰਨਵਾਦ ਆਏ